ਡੇਰਾ ਬਾਬਾ ਨਾਨਕ ਦੇ ਹਲਕੇ 'ਚ ਖੜੇ ਸੀ ਇਹ, ਤੇ ਇੱਥੇ ਤੇਰਾਂ ਸੌ ਕਿੱਲਾ ਜ਼ਮੀਨ ਆ ਜੋ ਹਾੜ ਦੇ ਨੁਕਸਾਨੀ ਗਈ ਆ ਇਹ, ਤੇ ਇਹ ਪੰਚਾਇਤੀ ਜ਼ਮੀਨ ਸੀ ਤੇ ਇਹਨਾਂ ਭਰਾਵਾਂ ਕੋਲੇ ਠੇਕੇ ਦੀ ਸੀ ਪੰਜਾਹ ਪੰਜਾਹ ਸੱਠ ਅੱਠ ਹਜ਼ਾਰ ਦੇ ਵਿੱਚ, ਤੇ ਇਹ ਸਾਰੀ ਜ਼ਮੀਨ ਨੁਕਸਾਨੀ ਗਈ ਤੇ ਪਿੰਡ ਸੁਖਲੱਧੀ ਵੱਲੋਂ ਆਈ ਸੀ ਸੇਵਾ ਕਰਨ ਇੱਥੇ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਆ। ਮੇਰਾ ਨਾਮ ਜੀ ਅਮਰਜੀਤ ਆ। ਅਸੀਂ ਕਲਾਨੌਰ ਤੋਂ ਸਾਲੇ ਚੱਕ ਰੋਡ ਤੇ ਖੜੇ ਆ। ਇਹਨਾਂ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ, ਕਲਾਨੌਰ ਦਾ, ਸਾਲੇ ਚੱਕ, ਜੀਓ ਜਲਾਈ, ਇਹਨਾਂ ਪਿੰਡਾਂ ਦਾ ਵੀ ਬਹੁਤ ਨੁਕਸਾਨ ਹੋਇਆ। ਤਕਰੀਬਨ ਰਕਬਾ ਜਿਹੜਾ ਝੋਨੇ ਦਾ ਵਾ ਤਬਾਹ ਹੋ ਗਿਆ। ਇੱਥੇ ਤੇਰਾਂ ਸੌ ਕਿੱਲਾ ਪੰਚਾਇਤ ਦੀ ਜ਼ਮੀਨ ਆ ਤੇ ਕੋਈ ਮਾਲਕੀਆਂ ਵੀ ਲੋਕਾਂ ਦੀਆਂ ਬਹੁਤ ਨੇ, ਤੇ ਇਹ ਸਾਰਾ ਰਕਬਾ ਖਰਾਬ ਹੋ ਗਿਆ। ਅਜੇ ਤੱਕ ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ ਇੱਧਰ ਵਾਗਡੋਰ ਆਪਣੇ ਵੇਖਣ ਨਹੀਂ ਮੌਕਾ ਆਇਆ। ਅਸੀਂ ਬਹੁਤ ਅਪੀਲਾਂ ਕੀਤੀਆਂ, ਬਹੁਤ ਵੀਡੀਓ ਚਾੜੀਆਂ। ਅਸੀਂ ਜਿੰਨੀਆਂ ਵੀ ਸੰਸਥਾ ਬਾਹਰੋਂ ਆਉਂਦੀਆਂ ਨੇ ਉਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਗਰਾਊਂਡ ਲੈਵਲ ਤੇ ਆਣ ਕੇ ਤੁਸੀਂ ਮੌਕਾ ਵੇਖੋ ਤੇ ਮੌਕਾ ਵੇਖ ਕੇ ਲੋਕਾਂ ਦੀ ਸਹਾਇਤਾ ਕਰੋ।
ਤੇ ਦੋਸਤੋ, ਇਹ ਸਿੱਧੀ ਸੇਵਾ ਆਪਾਂ ਕਿਸਾਨਾਂ ਨੂੰ ਕੀਤੀ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੋਇਆ, ਕਿਸੇ ਸੰਸਥਾ ਕੋਲੇ ਨਹੀਂ ਗਏ, ਕਿਤੇ ਹੋਰ ਨਹੀਂ ਗਏ, ਦੇਖ ਕੇ ਸਰਚ ਮਾਰ ਕੇ ਦੋ ਤਿੰਨ ਦਿਨ ਇੱਥੇ ਫੇਰ ਆ ਕੇ ਇਹਨਾਂ ਵੀਰਾਂ ਦੀ ਸੇਵਾ ਕੀਤੀ ਆ। ਤੇ ਆ ਸਰਪੰਚ ਸਾਹਿਬ ਸਾਡੇ ਨਾਲ ਤੁਰੇ ਫਿਰੇ ਦੋ ਦਿਨ, ਇਹਨਾਂ ਨੇ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੁਸੀਂ ਦੋ ਸ਼ਬਦ ਸਰਪੰਚ ਸਾਹਿਬ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੀ ਸਮੁੱਚੀ ਟੀਮ ਦਾ। ਚਲੋ ਸਾਡੇ ਇਹ ਚੀਜ਼ ਆ ਵੀ ਬੰਨ ਦਾ ਮਸ਼ਹੂਰ ਹੋਇਆ ਪਿਆ ਵੀ ਠੇਠਰ ਕੇ ਬੰਨ ਟੁੱਟ ਗਿਆ, ਕੋਰੀਡੋਰ ਬੰਨ ਟੁੱਟ ਗਿਆ। ਬਹੁਤ ਸੰਸਥਾਵਾਂ, ਬਹੁਤ ਸਾਰੇ ਸੇਵਾ ਜਿਹੜੇ ਉੱਧਰ ਸਾਰੇ ਲੈ ਕੇ ਜਾਣ ਡੇ। ਏਰੀਆ ਸਾਡਾ ਵੀ ਨੁਕਸਾਨਿਆ ਗਿਆ, ਇੱਧਰ ਬਹੁਤ ਜ਼ਿਆਦਾ ਨੁਕਸਾਨ ਆ। ਮੈਂ ਤੁਹਾਨੂੰ ਇਹਨਾਂ ਭਾਜੀ ਉਹਨਾਂ ਨੂੰ ਮੈਂ ਦਿਖਾਇਆ, ਮੈਂ ਵੇਖੋ ਭਾਜੀ ਇਹ ਵੀ ਠੇਠਰ ਕੇ ਵਾਸਤੇ ਆਏ ਕਿ ਠੇਠਰ ਕੇ ਸੁਣ ਕੇ ਵੀ ਉੱਥੇ ਨੁਕਸਾਨ ਆ, ਚਲੋ ਦੇਖ ਕੇ ਆਈਏ। ਜਦੋਂ ਇਹਨਾਂ ਗਰਾਊਂਡ ਲੈਵਲ ਤੇ ਕੱਲ੍ਹ ਇੱਥੋਂ ਲੰਘ ਕੇ ਵੇਖਿਆ ਨਾ, ਆਖਿਆ ਵੀ ਠੀਕ ਹੈ ਇੱਥੇ ਵੀ ਨੁਕਸਾਨ ਆ, ਥੋੜ੍ਹੀ ਬਹੁਤੀ ਸੇਵਾ ਅਸੀਂ ਇੱਥੇ ਵੀ ਕਰਾਂਗੇ। ਚਲੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਥੋੜ੍ਹੀ ਬਹੁਤੀ ਜਿੰਨੀ ਸਰਦਾ ਮੁਤਾਬਕ ਤੁਸੀਂ ਸੇਵਾ ਕਰਕੇ ਚੱਲੇ ਹੋ। ਅਸੀਂ ਬੇਨਤੀ ਕਰਦੇ ਹਾਂ ਬਾਕੀ ਸੰਸਥਾ ਨੂੰ ਇਹ ਵੀ ਸਾਨੂੰ ਇੱਥੇ ਕੋਈ ਜ਼ਿਆਦਾ ਨਹੀਂ ਚਾਹੀਦਾ, ਸਾਨੂੰ ਖਾਦ ਦਿੱਤੀ ਜਾਵੇ, ਬੀਜ ਦਿੱਤਾ ਜਾਵੇ, ਇਹਨਾਂ ਬੰਦਿਆਂ ਦਾ ਜਿਹੜੀ ਕਣਕ ਬੀਜੀ ਜਾਵੇ, ਜਿਹੜਾ ਝੋਨਾ ਬਿਲਕੁਲ ਖਤਮ ਹੋ ਗਿਆ। ਪੰਜਾਹ ਹਜ਼ਾਰ ਨੂੰ ਠੇਕੇ ਤੇ ਪੈਲੀ ਆ, ਖਰਚਾ ਪਾ ਕੇ ਸੱਤਰ ਪਝੱਤਰ ਹਜ਼ਾਰ ਨੂੰ ਪੈ- ਪੈਣ ਡਿਆ ਵਾ, ਗਾਂਹ ਬੀਜਣ ਦੀ ਕੋਈ ਆਸ ਨਹੀਂ ਇੱਕ ਏਕੜ।
ਆਸ
ਤੇ ਗਾਂਹ ਬੇਨਤੀ ਇਹੀ ਆ ਵੀ ਚਲੋ ਜੋ ਵੀ ਸੰਸਥਾ ਆਉਂਦੀ ਆ ਤੁਹਾਡੀ ਚੈਨਲਾਂ ਰਾਹੀਂ ਜੇ ਕੋਈ ਮਦਦ ਕਰਨੀ ਚਾਹੁੰਦਾ ਵਾ ਜੀਓ ਲੈਵਲ ਤੇ ਆਵੇ, ਇੱਥੇ ਆਣ ਕੇ ਦੇਖ ਕੇ ਤੇ ਮਦਦ ਕਰ ਸਕੇ। ਅਸੀਂ ਤਾਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਹੜਾ ਤੁਸੀਂ ਸਾਡੇ ਤੱਕ ਪਹੁੰਚੇ ਹੋ। ਪਹਿਲੀ ਟੀਮ ਤੁਸੀਂ ਹੋ ਜਿਹੜੀ ਸਾਡੇ ਆਣ ਕੇ, ਜਿਹੜੀ ਭਾਵੇਂ ਹਜ਼ਾਰ ਦੋ ਹਜ਼ਾਰ ਹੋਏ, ਭਾਵੇਂ ਲੱਖ ਹੋਏ, ਉਹ ਚੀਜ਼ ਨਹੀਂ ਹੈਗੀ, ਮਦਦ ਕਰਨ ਆਏ।
ਮੌਕਾ ਦੇ
ਧੰਨਵਾਦ ਜੀ ਤੁਹਾਡਾ।
ਕਰ ਦੋ ਸੇਵਾ ਜੀ।
ਬੋਲੋ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।